ਤੀਰਥ ਮੰਨੇ ਆ, 8 60 68। ਸਨਾਤਨ ਧਰਮ ਦੇ ਵਿੱਚ 68 ਤੀਰਥ ਮੰਨੇ ਆ। ਕਹਿੰਦੇ ਜਦੋਂ ਮਹਾਰਾਜ ਤੀਰਥਾਂ ਦੀ ਯਾਤਰਾ ਕਰਦੇ ਕਰਦੇ ਜਦ ਉਹ ਜਾਗ ਤਰਵੇਣੀ ਪਏ, ਤਰਵੇਣੀ ਕਹਿੰਦੇ ਆ ਜਿਹਨੂੰ ਹੁਣ ਆਪਾਂ ਇਲਾਹਾਬਾਦ ਕਹਿੰਦੇ ਆ, ਇਹਨੂੰ ਪ੍ਰਯਾਗਰਾਜ ਤੀਰਥ ਕਹਿੰਦੇ ਆ। ਕਹਿੰਦੇ ਜਦੋਂ ਪ੍ਰਯਾਗਰਾਜ ਤੀਰਥ ਤੇ ਪਹੁੰਚੇ ਤੇ ਫਿਰ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਪੁੰਨ ਦਾਨ ਦਿਨ ਕਰਤ ਬਤਾ। ਕਹਿੰਦੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਇੰਨਾ ਜਪ ਤਪ ਕੀਤਾ, ਉੱਥੇ ਨਾਮ ਜਪਿਆ, ਬੜਾ ਦਾਨ ਕੀਤਾ। ਜਿਵੇਂ ਆਪਣੇ ਨਗਰ ਦੇ ਵਿੱਚ 40 ਦਿਨ ਤੋਂ ਲੈ ਕੇ ਕਿੰਨਾ ਲੰਗਰ ਚੱਲਿਆ, ਕਿੰਨਾ ਨਾਮ ਜਪਿਆ ਗਿਆ। ਇਹ ਨਾਮ ਦਾ ਪ੍ਰਤਾਪ ਹੈ। ਕਹਿਣ ਲੱਗੇ ਜਦੋਂ ਗੁਰੂ ਜੀ ਨੇ ਬੜਾ ਨਾਮ ਜਪਿਆ, ਜਿਹੜਾ ਜਿੰਨਾ ਸਮਾਨ ਸੀ ਸਾਰਾ ਹੀ ਦਾਨ ਕਰਤਾ, ਘੋੜਿਆਂ ਤੱਕ ਬੜਾ ਬੜਾ ਕੁਛ ਦਾਨ ਕੀਤਾ। ਪੁੰਨ ਦਾਨ ਦਿਨ ਕਰਤ ਬਤੈ। ਤੇ ਫਿਰ ਦਸਵੇਂ ਪਾਤਸ਼ਾਹ ਕਹਿੰਦੇ ਨਾ, ਅਕਾਲ ਪੁਰਖ ਖੁਸ਼ ਹੋ ਗਿਆ। ਕਹਿੰਦੇ ਮੈਨੂੰ ਹੁਕਮ ਹੋਇਆ ਵੀ ਇਉਂ ਕਰ, ਤੂੰ ਮਾਤਾ ਗੁਜਰੀ ਦੀ ਕੁੱਖ ਨੂੰ ਭਾਗ ਲਾ ਜਾ। ਇਹਨੂੰ ਕਹਿੰਦੇ ਆ ਬਈ ਤਪ ਦਾ ਕਿਹੋ ਜਿਹਾ ਪ੍ਰਤਾਪ ਹੁੰਦਾ। ਕਹਿੰਦੇ ਜਦੋਂ ਮੈਨੂੰ ਕਿਹਾ ਨਾ, ਪੜਿਆ ਕਰਦੇ ਗੱਜ ਵੱਜ ਕੇ ਬੋਲੋ ਪਿਆਰੇ ਜੀ ਕਥਾ ਮੈਂ ਸੁਣਾਵਾਂ ਜਾਨਮ, ਪਿਆਰੇ ਜੀ ਕਥਾ ਮੈਂ ਸੁਣਾਵਾਂ ਜਾਨਮ ਦੀ। ਤਪ ਕਰਦੇ ਨੂੰ ਬੁਲਾ ਲਿਆ ਮੈਨੂੰ ਹਰੀ ਨੇ, ਤਪ ਕਰਦੇ ਨੂੰ ਬੁਲਾ ਲਿਆ ਮੈਨੂੰ ਹਰੀ ਨੇ।
ਤਪ ਕਰਦੇ ਨੂੰ ਬੁਲਾ ਲਿਆ ਮੈਨੂੰ ਹਰੀ ਨੇ, ਤਪ ਕਰਦੇ ਨੂੰ ਬੁਲਾ ਲਿਆ ਮੈਨੂੰ ਹਰੀ ਨੇ। ਧੰਨ ਗੁਰੂ ਕਲਗੀਧਰ ਕਹਿੰਦੇ ਉਹ ਮੈਂ ਰੱਬ ਨਾਲ ਇੱਕ ਮਿੱਕ ਹੋ ਗਿਆ, ਇੰਨਾ ਨਾਮ ਜਪਿਆ। ਤੇ ਇਸੇ ਤਰ੍ਹਾਂ ਆਪਣੇ ਵੀ ਨਗਰ ਨੂੰ ਭਾਗ ਲੱਗੇ ਆ। ਕਿੰਨੇ ਦਿਨਾਂ ਤੋਂ ਲੈ ਕੇ ਗੁਰਬਾਣੀ ਦੇ ਪ੍ਰਵਾਹ ਚੱਲੇ, ਮਹਾਂਪੁਰਖਾਂ ਨੇ ਨਾਮ ਜਪਿਆ ਤੇ ਲੰਗਰ ਚੱਲੇ ਆ। ਇਹ ਇਉਂ ਸਮਝ ਵੀ ਸਾਡੇ ਨਗਰ ਦੇ ਵਿੱਚ ਕੁੰਭ ਲੱਗਿਆ ਪਿਆ। ਇਹਦੇ ਚ ਕਈਆਂ ਪ੍ਰੇਮੀਆਂ ਨੇ ਗੋਤੇ ਮਾਰ ਕੇ ਨਹਾਤੇ ਵੀ ਹੋਣੇ ਆ, ਕਈਆਂ ਨੇ ਐਵੇਂ ਗੱਲਾਂ ਕਰਕੇ ਵਿਚਾਰੇ ਸਾਰ ਗਏ। ਇਹ ਬਾਬਾ ਜੋਗਿੰਦਰ ਸਿੰਘ ਜੀ ਦਾ ਉਪਰਾਲਾ ਤੇ ਸੰਤ ਬਾਬਾ ਰਾਮ ਸਿੰਘ ਜੀ ਦੇ ਬਚਨ ਦੀ ਪਾਲਣਾ ਕਰਦਾ ਬਾਬਾ ਜੋਗਿੰਦਰ ਸਿੰਘ। ਇਹ ਆਪ ਦੇ ਕੋਲੋਂ ਨਹੀਂ ਕੁਝ ਕਰ ਰਿਹਾ। ਬਾਬਾ ਜੋਗਿੰਦਰ ਸਿੰਘ ਜੀ ਬਾਬਾ ਰਾਮ ਸਿੰਘ ਜੀ ਦੇ ਬਚਨ ਦੀ ਪਾਲਣਾ। ਸੰਤੋ ਸਾਗਰ ਪਾਰ ਉਤਰੀਆ ਜੇ ਕੋ ਬਚਨ ਕਮਾਵਾ। ਕਿੰਨਿਆਂ ਨੇ ਬਾਬਾ ਰਾਮ ਸਿੰਘ ਜੀ ਦੀ ਸੇਵਾ ਕੀਤੀ ਹੋਣੀ ਹੈ, ਕਿੰਨਿਆਂ ਨੇ ਢੋਲਕੀ ਬਾਜੇ ਨਾਲ ਵਜਾਏ ਹੋਣੇ ਆ, ਪਰ ਲਾਹਾ ਬਾਬਾ ਜੋਗਿੰਦਰ ਸਿੰਘ ਨੇ ਖੱਟ ਲਿਆ ਕਿ ਬਚਨ ਪਾਲਣਾ ਕੀਤੀ। ਬਚਨ ਪਾਲਿਆ ਕਰਕੇ ਬਾਬਾ ਜੋਗਿੰਦਰ ਸਿੰਘ ਜੀ ਨੇ ਲਾਹਾ ਲੈ ਲਿਆ। ਸਮਾਂ ਹੋਇਆ, ਗੱਜ ਵੱਜ ਕੇ ਬੋਲੋ, ਸਮਾਪਤੀ ਤੇ ਪਹੁੰਚ ਗਏ। ਜਨ ਅੰਤਰ ਘਰ ਘਰ ਪ੍ਰੀਤ ਗੈ, ਤੇ ਜਨ ਸੋਗੜ ਸਿਆ ਬਾਰੋ ਪੁਲ ਚੁਕ ਬੋਲ ਤੀ ਖਰਿਆਰ ਪਾਰੇ ਦੂਖ ਸਭ ਹਰ ਮਾਨ ਵਾਰੇ ਜਨ ਨਾਨਕ ਨਾਮ ਦੀਵਾਨ ਗੈ। ਹਰ ਤਾਨ ਸਤਾਰੇ ਜਨ ਅੰਤਰ ਹਰ ਘਰ ਪ੍ਰੀਤ ਗੈ। ਇੱਕ ਨੇਗੀ ਦਾਤ ਵਾਪਸ ਤੇ ਜੇ ਪਾਈਆ ਨਾਨਕ, ਏਕ ਨੇਕੀ ਚਾਕਰੀ ਜਿਤ ਕੋ ਖਸਮ ਨ ਜਾਏ। ਨਾਨਕ ਅੰਤ ਨ ਜਾਪਣੀ ਗਮ ਪਾ ਕੇ ਪਾਰਾਵਾਰ। ਇਕ ਨਾ ਗਲੀ ਜੰਜੀਰ ਨਾ ਇੱਕ ਤੁਰੀ ਚੜਾ ਬਸਿਆਰ। ਨਾਨਕ ਕਰਨਾ ਜਿਨ ਕੀਆ ਫਿਰ ਤਿਸ ਕੀ ਕਰਨੀ ਸਾਰ। ਬੋਲੋ ਸਤਨਾਮ ਸ੍ਰੀ। ਉਹ ਨੌਹਾਂ ਨਾਲ ਪਾੜਤਾ ਸੰਤਾਂ ਦਾ ਦੋਖੀ ਬੰਦਾ, ਨੌਹਾਂ ਨਾਲ ਪਾੜਤਾ ਸੰਤਾਂ ਦਾ ਦੋਖੀ ਜਿਹੜਾ। ਨੌਹਾਂ ਨਾਲ ਪਾੜਤਾ ਸੰਤਾਂ ਦਾ ਦੋਖੀ ਬੰਦਾ, ਨੌਹਾਂ ਨਾਲ ਪਾੜਤਾ ਸੰਤਾਂ ਦਾ ਦੋਖੀ ਜਿਹੜਾ। ਹਰ ਜੁਗ ਜੁਗ ਪਦ ਤੋਂ ਪਾਇਆ, ਪਦ ਰੱਖਦਾ ਆਇਆ, ਹਰ ਨਾਥ ਦੁਸ਼ਟ ਵਰ ਮਾਰਿਆ। ਹਰ ਨਾਥ ਦੁਸ਼ਟ ਵਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀ ਅਨੰਦ ਕਾ ਬੈਠਦੇ।
ਹੰਕਾਰੀ ਲਿਖਾਂ ਪੈਸਦੇ ਨਾਮ ਦੇ ਮੁਖ ਲਾਇਆ, ਜਨ ਨਾਨਕ ਹਰ ਸੇਵਿਆ। ਜਨ ਨਾਨਕ ਹਰ ਸੇਵਿਆ, ਅੰਤ ਲੈ ਛਡਾਇਆ, ਹਰ ਜੁਗ ਜੁਗ ਭਗਤਣ ਪਾਇਆ। ਸ਼ਲੋਕ ਮਹੱਲਾ ਪਹਿਲਾ। ਸਾਜੇ ਵਾਹਿਗੁਰੂ ਭਾਂਡੇ ਰੰਗਾਂ ਜੀ ਰੰਗਾਂ ਦੇ, ਸਾਜੇ ਵਾਹਿਗੁਰੂ ਭਾਂਡੇ ਰੰਗਾਂ ਜੀ ਰੰਗਾਂ ਦੇ। ਉਹ ਸਾਜੇ ਵਾਹਿਗੁਰੂ ਭਾਂਡੇ, ਉਹ ਸਾਜੇ ਵਾਹਿਗੁਰੂ ਭਾਂਡੇ ਰੰਗਾਂ ਜੀ ਰੰਗਾਂ ਦੇ, ਸਾਜੇ ਵਾਹਿਗੁਰੂ ਭਾਂਡੇ ਰੰਗਾਂ ਜੀ ਰੰਗਾਂ ਦੇ। ਆਪੇ ਭਾਂਡੇ ਸਾਜਿਆਂ ਨੇ ਆਪੇ ਪੂਰਨ ਦੇ ਗਏ। ਇੱਕ ਨਿਰਾਲੀ ਪੈ ਸਭਨ ਇੱਕ ਉੱਪਰ ਵੈਨ ਖੜੇ। ਆਪੇ ਸਾਜੇ ਕਰੇ ਆਪ ਜਾਈ ਪਰਖੈ ਆਪ। ਕਿਸਨੂੰ ਕਹੀਐ ਨਾਨਕਾ ਸਭ ਕਛ ਆਪੇ ਆਪ ਪੌੜੀ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸਮਾਏ। ਨਾਨਕ ਏਕੀ ਬਾਗਾਰੀ ਹੋਰ ਦੂਜੀ ਨਹੀਂ ਜਾਏ। ਬੋਲੋ ਸਤਨਾਮ ਸ਼੍ਰੀ।
ਆਪ ਜੀ ਨੂੰ ਪਤਾ ਮਹਾਂਪੁਰਖਾਂ ਨੇ ਕਿੰਨੇ ਦਿਨਾਂ ਤੋਂ ਲੈ ਕੇ ਬਾਬਾ ਜੋਗਿੰਦਰ ਸਿੰਘ ਜੀ ਹੋਰਾਂ ਨੇ ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ ਦੇ ਬਚਨ ਪਾਲਦੇ, ਉਹਨਾਂ ਬਚਨਾਂ ਦੀ ਪਾਲਣਾ ਕਰਦੇ ਹੋਏ ਤੇ ਸੇਵਾ ਦਾ ਕੁੰਭ ਤੇ ਨਾਮ ਦਾ ਕੁੰਭ ਲਾ ਕੇ ਰੱਖਤਾ। ਕਿੰਨੇ ਭਾਗਾਂ ਵਾਲੇ ਜੀਵ ਹੋਣੇ ਆ ਜਿਨ੍ਹਾਂ ਨੇ ਗੋਤੇ ਲਾਏ ਹੋਣੇ ਆ। ਇਹ ਇਉਂ ਸਮਝੋ ਨਗਰ ਦਾ ਨਹੀਂ, ਇਕੱਲੇ ਦਾ, ਇਲਾਕੇ ਦੇ ਭਾਗ ਚੰਗੇ ਆ। ਉਹ ਇਲਾਕੇ ਦੇ ਵਿੱਚ ਸਾਧ ਸੰਗਤ ਜਿੱਥੇ ਕਿਤੇ ਨਾਮ ਜਪਿਆ ਹੋਵੇ ਤੇ ਸ਼ਿਵ ਜੀ ਵਰਗੇ ਧਰਤੀ ਨੂੰ ਮੱਥਾ ਟੇਕਦੇ ਆ ਵੀ ਇੱਥੇ ਨਾ ਕਿਸੇ ਤਪੱਸੀ ਨੇ ਤਪ ਕੀਤਾ ਹੋਇਆ। ਇੱਥੇ ਬਾਬਾ ਮੋਤੀ ਰਾਮ ਨੇ, ਬਾਬਾ ਰਾਮ ਸਿੰਘ ਜੀ ਨੇ, ਆ ਕਲਾ ਉਹਨਾਂ ਦੀ ਵਰਤਦੀ ਹੈ। ਬਾਬਾ ਜੋਗਿੰਦਰ ਸਿੰਘ ਤਾਂ ਉਪਰਾਲਾ ਕਰਦੇ ਆ, ਪਰ ਕਲਾ ਬਾਬਾ ਰਾਮ ਸਿੰਘ, ਬਾਬਾ ਮੋਤੀ ਰਾਮ ਦੀ ਵਰਤਦੀ ਹੈ। ਇਹ ਤੋਂ ਕਿਤੇ ਕੋਈ ਵਾਂਝਾ ਨਾ ਰਹਿ ਜੇ। ਜਿਵੇਂ ਇੱਕ ਬੋਤੀ ਦਾ ਦੁੱਧ ਹੁੰਦਾ ਜੱਗ 'ਚ ਨਹੀਂ ਪੈਂਦਾ, ਜਿਵੇਂ ਸਿਆਣੇ ਕਿਹਾ ਕਰਦੇ ਬੋਤੀ ਦੇ ਦੁੱਧ ਕੋਈ ਵਾਂਝਾ ਨਾ ਰਹਿ ਜੀ, ਇਹੋ ਜਿਹੇ ਜੱਗ ਦੇ ਵਿੱਚੋਂ ਕਿਤੇ ਵਾਂਝਾ ਨਾ ਰਹੀਏ ਤੇ ਫਿਰ ਆਪਣਾ ਲੋਕ ਸੁੱਖ ਗਏ ਪਰਲੋਕ ਸੁਹੇਲੇ ਬਣ ਜਾਣਾ। ਗੱਜ ਗੱਜ ਵੱਜ ਕੇ ਬੋਲੋ। ਬਾਬਾ ਬਾਬਾ ਵਸਾਈ ਐ ਸੁਲੱਖਣੀ ਕੜੀ, ਬਾਬਾ ਬਾਬਾ ਸਾਈ ਆ ਸੁਲੱਖਣੀ ਕੜੀ। ਜਿਹੜੀ ਸਾਧੂਆਂ ਦੇ ਨਾਲ ਬਿਗਾਵੇ, ਜਿਹੜੀ ਸਾਧੂਆਂ ਦੇ ਨਾਲ ਬਿਗਾਵੇ। ਜਿਹੜੀ ਸਾਧੂਆਂ ਦੇ ਨਾਲ ਬਿਆਵੇ, ਜਿਹੜੀ ਸਾਧੂਆਂ ਦੇ ਨਾਲ ਬਿਆਵੇ।
ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਾਗਰ ਤੁਰ ਪਰਵਾਰ ਪਰੀਆਂ ਸ਼ਬਦ ਗਾਮਣ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕੋ ਮਨੋ ਵਿਸਾਰੇ। ਸਾਚੇ ਸਾਹਿਬਾ ਕਾ ਨਹੀਂ ਕਰਦੇ ਰਾ। ਸਦਾ ਸਿਫਤ ਸਲਾਹ ਤੇਰੀ ਦਾ ਮਨ ਵਸਾਵੇ। ਕਹੇ ਨਾਨਕ ਸੱਚੇ ਸਾਹਿਬ ਕਾ ਨਾਹੀ ਘਰ ਤੇਰਾ, ਸੱਚਾ ਨਾਮ ਮੇਰਾ। ਸੱਚ ਨਾਮ ਆਧਾਰ ਮੇਰਾ। ਜਨ ਭੁੱਖਾ ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ ਸਤਿਗੁਰ ਪਿਆਰੋ, ਸੱਚਾ ਨਾਮ ਮੇਰਾ ਆਧਾਰੋ ਵਾਜੇ। ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ। ਕਹਿ ਗਏ ਨਾਨਕ ਤੈ ਸੁਖ ਹੋਆ, ਸਚ ਕਰ ਅਨਹਦ ਬਾਜੇ। ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰ। ਸੰਤ ਸਾਜਨ ਭੈ ਸਕੇ ਪੂਰੇ ਗੁਰ ਤੇ ਜਾਣੇ। ਸੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰ ਸ਼ਲੋਕ। ਪਵਨ ਗੁਰੂ ਪਾਣੀ ਧਰਤਿ ਰਾਤ ਦਾਈ ਦਾਇਆ ਖੇਲਾ ਸਗਲ ਜਗਤ। ਕਰਨੀ ਆਪੋ ਆਪਣੀ ਕੇ ਨੇੜਾ ਕੈ ਦੂਰਾ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।